ਹਾਂਜੀ, Aadhar Seeding ਦੱਸਾਂਗੇ ਅੱਜ ਤੁਹਾਨੂੰ ਕਿਵੇਂ ਕੱਢਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਵੈਬਸਾਈਟ ਗੂਗਲ 'ਤੇ ਆਉਣਾ, ਗੂਗਲ 'ਤੇ ਆ ਕੇ ਵੈਬਸਾਈਟ ਸਰਚ ਕਰਨੀ ਆ UDID ਆਧਾਰ ਕਾਰਡ ਦੀ, ਅਤੇ ਇਸ ਤੋਂ ਬਾਅਦ ਐਵੇਂ ਦਾ ਇੰਟਰਫੇਸ ਖੁੱਲ੍ਹੇਗਾ। ਇਸ ਤੋਂ ਬਾਅਦ ਤੁਸੀਂ ਕਰਨਾ ਇੱਥੋਂ ਡਾਊਨਲੋਡ ਆਧਾਰ ਜੋ ਵੀ ਆ। ਇਸ ਤੋਂ ਬਾਅਦ ਮਾਈ ਆਧਾਰ 'ਤੇ ਜਾਣਾ, ਇੱਥੋਂ ਤੁਸੀਂ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਆਧਾਰ ਕਾਰਡ ਨੰਬਰ ਪਾਉਣਾ, ਕੈਪਚਾ ਫਿਲ ਕਰਨਾ ਅਤੇ OTP ਜਾਵੇਗਾ ਤੁਹਾਡੇ ਕੋਲ। OTP ਆਉਣ ਤੋਂ ਬਾਅਦ ਐਵੇਂ ਲੌਗਇਨ ਹੋ ਜਾਊਗਾ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਧਾਰ ਡਾਊਨਲੋਡ ਕਰਨਾ। ਜਿਵੇਂ ਤੁਸੀਂ ਸੀਡਿੰਗ ਕੱਢਣੀ ਆ ਤਾਂ ਇੱਥੋਂ ਕੱਢ ਸਕਦੇ ਹੋ ਤੁਸੀਂ Aadhar Seeding. ਇਸ ਤਰ੍ਹਾਂ ਤੁਸੀਂ Aadhar Seeding ਕੱਢ ਸਕਦੇ ਹੋ ਆਪਣੀ। ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਕੰਟਰੋਲ ਪੀ ਕਰਕੇ ਇਹਦਾ ਪ੍ਰਿੰਟ ਵੀ ਕਰ ਸਕਦੇ ਹੋ।